ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇੱਕ ਛੋਟੀ ਜਿਹੀ ਕਹਾਣੀ ਬੰਦੇ ਤੇ ਬਾਜ ਦੀ। ਕਹਾਣੀ ਦਾ ਸਾਰ ਬਹੁਤ ਵਧੀਆ। ਦੁਨੀਆ ਦੇ ਉੱਤੇ ਕਈ ਬੰਦੇ ਹੁੰਦੇ ਆ ਜਿਹੜੇ ਆਪਣੀ ਜ਼ਿੰਦਗੀ ਤੋਂ ਨਾ ਖੁਸ਼ ਹੁੰਦੇ ਨੇ ਤੇ ਹਰ ਸਮੇਂ ਉਹ ਇਸੇ ਗੱਲ ਦਾ ਰੋਣਾ ਰੋਂਦੇ ਰਹਿੰਦੇ ਆ ਤੇ ਦੂਜਿਆਂ ਨੂੰ ਆਪਣੇ ਤੋਂ ਚੰਗਾ ਸਮਝਦੇ ਨੇ। ਹਰ ਸਮੇਂ ਰੱਬ ਦੇ ਨਾਲ ਉਹਨਾਂ ਦਾ ਗਿਲਾ ਸ਼ਿਕਵਾ ਚੱਲਦਾ ਰਹਿੰਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਹੀ ਦੁਨੀਆ ਦੇ ਸਾਰੇ ਦੁੱਖ ਲਿਖੇ ਨੇ, ਮੈਨੂੰ ਹੀ ਸਭ ਤੋਂ ਵੱਧ ਪਰੇਸ਼ਾਨੀਆਂ ਨੇ ਤੇ ਜਿੰਨੀ ਬਾਕੀ ਦੁਨੀਆ ਉਹ ਸਾਰੀ ਵਧੀਆ ਤੁਰੀ ਫਿਰਦੀ ਆ, ਬਾਕੀ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹ ਬੜੀ ਚੰਗੀ ਆ। ਇਸੇ ਤਰੀਕੇ ਉਹ ਇਨਸਾਨ ਰੱਬ ਨਾਲ ਗਿਲੇ ਸ਼ਿਕਵੇ ਕਰਦਾ ਹੁੰਦਾ ਕਿ ਅਚਾਨਕ ਹੀ ਉਹਦੀ ਨਿਗਾਹ ਪੈਂਦੀ ਆ ਵੀ ਸਾਹਮਣੇ ਦਰਖਤ ਦੇ ਉੱਤੇ ਇੱਕ ਬਾਜ ਆ ਕੇ ਬੈਠ ਜਾਂਦਾ ਤੇ ਜਿਹਦੇ ਕੋਲ ਇੱਕ ਮੱਛੀ ਫੜੀ ਹੁੰਦੀ ਆ ਤੇ ਬਾਜ ਉਸ ਮੱਛੀ ਨੂੰ ਮੌਜ ਦੇ ਵਿੱਚ ਖਾਣ ਲੱਗਿਆ ਹੁੰਦਾ ਤੇ ਬੰਦਾ ਉਸ ਬਾਜ ਵੱਲ ਬੜੇ ਗਹੁ ਦੇ ਨਾਲ ਦੇਖਦਾ ਤੇ ਆਪਣੇ ਮਨ ਦੇ ਵਿੱਚ ਸੋਚਦਾ ਹੁੰਦਾ ਕਿ ਮੇਰੇ ਨਾਲੋਂ ਤਾਂ ਚੰਗਾ ਇਹ ਬਾਜ ਆ, ਇਹ ਪੰਛੀਆਂ ਦਾ ਰਾਜਾ, ਖੁੱਲ੍ਹੇ ਅਸਮਾਨ ਦੇ ਵਿੱਚ ਉਡਾਰੀ ਭਰਦਾ, ਇਹਨੂੰ ਦੇਖ ਕੇ ਸਾਰੇ ਪੰਛੀ ਡਰਦੇ ਨੇ। ਅਸਲ ਜ਼ਿੰਦਗੀ ਤਾਂ ਇਸ ਬਾਜ ਦੀ ਆ, ਨਾ ਇਹਨੂੰ ਕਿਸੇ ਚੀਜ਼ ਦਾ ਕੋਈ ਫਿਕਰ, ਨਾ ਕੋਈ ਫਾਕਾ, ਨਾ ਕੰਮ 'ਤੇ ਜਾਣ ਦਾ ਫਿਕਰ, ਨਾ ਪੈਸੇ ਕਮਾਉਣ ਦਾ ਫਿਕਰ ਤੇ ਨਾ ਖਾਣ ਦਾ ਫਿਕਰ। ਜਦੋਂ ਦਿਲ ਕੀਤਾ ਸ਼ਿਕਾਰ ਕਰਨਾ ਤੇ ਆਪਣਾ ਚੰਗਾ ਚੰਗਾ ਖਾਣਾ ਤੇ ਵਧੀਆ ਪੂਰੇ ਅਸਮਾਨ ਦੇ ਵਿੱਚ ਆਪਣਾ ਉੱਡਣਾ, ਜਿਵੇਂ ਪੂਰੇ ਅਸਮਾਨ ਦਾ ਰਾਜਾ ਹੋਵੇ। ਤੇ ਮਨ ਹੀ ਮਨ ਸੋਚਦਾ ਵੀ ਮੇਰੇ ਨਾਲੋਂ ਚੰਗਾ ਤਾਂ ਇਹ ਬਾਜ ਆ, ਇਹਦੀ ਜ਼ਿੰਦਗੀ ਤਾਂ ਮੇਰੇ ਨਾਲੋਂ 100 ਗੁਣਾ ਚੰਗੀ ਆ। ਉਹਦੇ ਮਨ ਦੇ ਵਿੱਚ ਇਹੀ ਗਿਲੇ ਸ਼ਿਕਵੇ ਚੱਲਦੇ ਨੇ। ਆਪਾਂ ਸੁਣਿਆ 24 ਘੰਟੇ ਦੇ ਵਿੱਚ ਇੱਕ ਵਾਰੀ ਉਹ ਪ੍ਰਮਾਤਮਾ ਆਪਣੀ ਗੱਲ ਨੇੜੇ ਹੋ ਕੇ ਸੁਣਦਾ ਤੇ ਉਹਦੇ ਮਨ ਦੀ ਇਹ ਗੱਲ ਪ੍ਰਮਾਤਮਾ ਤੱਕ ਪਹੁੰਚਦੀ ਆ। ਅਚਾਨਕ ਹੀ ਬਿਜਲੀ ਲਸ਼ਕਦੀ ਆ ਤੇ ਅਸਮਾਨ ਦੇ ਵਿੱਚੋਂ ਇੱਕ ਆਵਾਜ਼ ਆਉਂਦੀ ਆ ਕਿ ਐ ਇਨਸਾਨ, ਅਸੀਂ ਤੈਨੂੰ ਜਿਹੜੀ ਜ਼ਿੰਦਗੀ ਦਿੱਤੀ ਆ, ਜੇ ਤੂੰ ਇਹਦੇ ਤੋਂ ਮੁਨਕਰ ਆ, ਤੂੰ ਇਸ ਜ਼ਿੰਦਗੀ ਤੋਂ ਖਫਾ ਤੇ ਤੂੰ ਕਹਿਣਾ ਕਿ ਤੂੰ ਬਾਜ ਬਣਨਾ, ਤਾਂ ਦੱਸ ਅਸੀਂ ਤੈਨੂੰ ਬਾਜ ਬਣਾ ਦਈਏ। ਸੋਚ ਲਾ, ਜੇ ਤੂੰ ਬਾਜ ਬਣਨਾ ਤਾਂ ਤੇਰੀ ਇਹ ਗੱਲ, ਤੇਰੀ ਇਹ ਇੱਛਾ ਪੂਰੀ ਕਰ ਦਿੰਦੇ ਹਾਂ। ਤੇ ਉਹ ਇਨਸਾਨ 1 ਮਿੰਟ ਸੋਚਦਾ, ਸੋਚਣ ਤੋਂ ਬਾਅਦ ਉਹ ਕਹਿੰਦਾ ਵੀ ਹਾਂ, ਮੈਂ ਬਾਜ ਬਣਨਾ ਚਾਹੁੰਦਾ। ਦੁਬਾਰਾ ਬਿਜਲੀ ਲਸ਼ਕਦੀ ਆ, ਪਰਮਾਤਮਾ ਵੱਲੋਂ ਰਹਿਮਤ ਹੁੰਦੀ ਆ ਤੇ ਉਹ ਇਨਸਾਨ ਬਾਜ ਬਣ ਜਾਂਦਾ। ਉਹ ਇਨਸਾਨ ਬਾਜ ਬਣ ਕੇ ਹਵਾ ਦੇ ਵਿੱਚ ਉਡਾਰੀ ਭਰਦਾ, ਪੂਰਾ ਖੁਸ਼ ਹੁੰਦਾ ਤੇ ਖੁਸ਼ੀ ਦੇ ਵਿੱਚ ਉਹ ਪੂਰੇ ਅਸਮਾਨ ਦੇ ਵਿੱਚ ਕਦੇ ਇੱਧਰ ਘੁੰਮਦਾ, ਕਦੇ ਉੱਧਰ ਘੁੰਮਦਾ। ਖੁਸ਼ੀ ਦੇ ਵਿੱਚ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਆਥਣ ਦਾ ਸਮਾਂ ਹੋ ਜਾਂਦਾ, ਕਦੋਂ ਰਾਤ ਹੋਣ ਵਾਲੀ ਹੋ ਜਾਂਦੀ ਆ। ਤੇ ਹੁਣ ਉਹਦੇ ਮਨ ਦੇ ਵਿੱਚ ਚਿੰਤਾ ਹੁੰਦੀ ਆ ਕਿ ਜਦੋਂ ਮੈਂ ਇਨਸਾਨ ਸੀ ਉਦੋਂ ਤਾਂ ਮੈਂ ਆਪਦੇ ਘਰੇ ਚਲੇ ਜਾਂਦਾ ਸੀ ਤੇ ਹੁਣ ਮੈਂ ਕੀ ਕਰੂੰਗਾ। ਇਸੇ ਫਿਕਰ ਦੇ ਵਿੱਚ ਉਹ ਉੱਡਿਆ ਫਿਰਦਾ, ਘਬਰਾਇਆ ਹੁੰਦਾ, ਚਿੰਤਾ ਦੇ ਵਿੱਚ ਹੁੰਦਾ।
ਕਿ ਮੈਂ ਕਿੱਥੇ ਜਾਊਂਗਾ, ਰਾਤ ਕਿੱਥੇ ਕੱਟੂੰ। ਉਹਨੂੰ ਭੁੱਖ ਵੀ ਲੱਗੀ ਹੁੰਦੀ ਆ, ਪਰ ਉਹਨੂੰ ਆਪਣਾ ਰਾਤ ਦਾ ਟਿਕਾਣਾ ਲੱਭਣ ਦੀ ਜ਼ਿਆਦਾ ਫਿਕਰ ਹੁੰਦੀ ਆ। ਤੇ ਅਚਾਨਕ ਹੀ ਉਹਦੀ ਨਿਗਾਹ ਪੈਂਦੀ ਆ ਕਿ ਕਿਸੇ ਪੰਛੀ ਦਾ ਆਲ੍ਹਣਾ ਖਾਲੀ ਪਿਆ ਤੇ ਉਹ ਉਸ ਆਲ੍ਹਣੇ ਦੇ ਵਿੱਚ ਆ ਕੇ ਬੈਠ ਜਾਂਦਾ ਤੇ ਸੋਚਦਾ ਵੀ ਹੁਣ ਮੈਂ ਅੱਜ ਦੀ ਰਾਤ ਇਸੇ ਆਲ੍ਹਣੇ 'ਚ ਕੱਟਦਾ, ਕੱਲ੍ਹ ਨੂੰ ਮੈਂ ਆਪਦਾ ਇੱਕ ਸੋਹਣਾ ਜਿਹਾ ਆਲ੍ਹਣਾ ਬਣਾਊਂਗਾ, ਵਧੀਆ ਜਿਹਾ ਕੱਲ੍ਹ ਨੂੰ ਸ਼ਿਕਾਰ ਕਰਾਂਗੇ। ਨਾ ਤਾਂ ਕੱਲ੍ਹ ਨੂੰ ਮੈਨੂੰ ਕਿਤੇ ਕੰਮ 'ਤੇ ਜਾਣ ਦੀ ਲੋੜ ਹੋਊਗੀ ਤੇ ਨਾ ਹੀ ਮੈਨੂੰ ਕਿਸੇ ਪੈਸੇ ਧੇਲੇ ਦੀ ਲੋੜ ਹੋਊ। ਕੱਲ੍ਹ ਨੂੰ ਆਪਾਂ ਨਿਕਲਾਂਗੇ, ਸ਼ਿਕਾਰ ਕਰਾਂਗੇ ਤੇ ਅਸਮਾਨ ਦੀਆਂ ਉਡਾਰੀਆਂ ਭਰਾਂਗੇ। ਸਵੇਰੇ ਉੱਠਦਾ ਤੇ ਉਡਾਰੀ ਭਰਦਾ ਤੇ ਮਨ ਦੇ ਵਿੱਚ ਹੁੰਦਾ ਕਿ ਉਹ ਦੂਸਰੇ ਬਾਜ਼ ਵਾਂਗੂ ਕਿਸੇ ਪਾਸਿਓਂ ਵੱਡੀ ਸਾਰੀ ਕੋਈ ਮੱਛੀ ਦਾ ਸ਼ਿਕਾਰ ਕਰਦੇ ਹਾਂ ਤੇ ਆਰਾਮ ਨਾਲ ਖਾਵਾਂਗੇ। ਉਹ ਇੱਧਰ ਉੱਧਰ ਉੱਡਦਾ, ਪਰ ਉਹਨੂੰ ਕਿਤੇ ਵੀ ਕੋਈ ਨਹਿਰ, ਨਦੀ ਜਾਂ ਕੋਈ ਟੋਭਾ ਜਾਂ ਕੋਈ ਦਰਿਆ ਨਹੀਂ ਦਿਸਦਾ ਜਿੱਥੋਂ ਉਹ ਮੱਛੀ ਫੜ ਸਕੇ। ਉਹਦੇ ਮਨ 'ਚ ਆਉਂਦਾ ਵੀ ਪਤਾ ਨਹੀਂ ਉਸ ਬਾਜ਼ ਨੇ ਕਿੱਥੋਂ ਮੱਛੀ ਫੜੀ ਹੋਣੀ ਆ। ਪਰ ਹੁਣ ਕਿਉਂਕਿ ਭੁੱਖ ਦੇ ਨਾਲ ਉਹਦਾ ਬੁਰਾ ਹਾਲ ਸੀਗਾ, ਤਾਂ ਉਹ ਸੋਚਦਾ ਕਿ ਆਪਾਂ ਕਿਸੇ ਪੰਛੀ ਦਾ ਅੱਜ ਸ਼ਿਕਾਰ ਕਰਦੇ ਹਾਂ। ਇਹ ਸੋਚ ਕੇ ਉਹ ਇੱਕ ਜੰਗਲ ਵੱਲ ਨੂੰ ਉਡਾਰੀ ਭਰ ਦਿੰਦਾ। ਪਰ ਉਹ ਜਿੱਦਾਂ ਹੀ ਉਸ ਜੰਗਲ ਦੇ ਵਿੱਚ ਜਾਂਦਾ, ਉਹ ਬੜੀ ਕੋਸ਼ਿਸ਼ ਕਰਦਾ ਸ਼ਿਕਾਰ ਕਰਨ ਦੀ, ਪਰ ਉੱਥੇ ਦੇ ਜਿਹੜੇ ਪੰਛੀ ਹੁੰਦੇ ਨੇ ਉਹ ਉਹਨੂੰ ਦੇਖ ਕੇ ਪਹਿਲਾਂ ਹੀ ਟਾਹਣੀਆਂ ਦੇ ਵਿੱਚ, ਪੱਤਿਆਂ ਦੇ ਵਿੱਚ ਲੁੱਕ ਜਾਂਦੇ ਆ। ਤੇ ਇਸੇ ਤਰ੍ਹਾਂ ਕਰਦੇ ਕਰਦੇ ਫਿਰ ਤੋਂ ਆਥਣ ਹੋ ਜਾਂਦਾ, ਪਰ ਉਹਦੇ ਹੱਥ ਕੋਈ ਵੀ ਸ਼ਿਕਾਰ ਨਹੀਂ ਲੱਗਦਾ। ਤੇ ਹੁਣ ਫੇਰ ਭੁੱਖ ਦੇ ਨਾਲ ਤੇ ਥਕਾਵਟ ਦੇ ਨਾਲ ਉਹਦਾ ਬੁਰਾ ਹਾਲ ਹੋਇਆ ਹੁੰਦਾ। ਥੱਕ ਹਾਰ ਕੇ ਉਹ ਇੱਕ ਦਰੱਖਤ ਦੀ ਟਾਹਣੀ 'ਤੇ ਬੈਠ ਜਾਂਦਾ। ਹੁਣ ਟਾਹਣੀ 'ਤੇ ਬੈਠਾ ਉਹ ਸੋਚਦਾ ਕਿ ਜਦੋਂ ਮੈਂ ਇਨਸਾਨ ਸੀਗਾ, ਮੈਂ ਕਦੇ ਭੁੱਖ ਦੇ ਨਾਲ ਇੰਨਾ ਤਾਂ ਤੜਫਿਆ ਨਹੀਂ ਸੀਗਾ, ਚਾਹੇ ਮੈਂ ਆਪ ਬਣਾ ਕੇ ਖਾ ਲੈਂਦਾ ਸੀ ਜਾਂ ਮੈਂ ਕਿਸੇ ਤੋਂ ਮੰਗ ਕੇ ਖਾ ਲੈਂਦਾ ਸੀ, ਵੀ ਉਦੋਂ ਤਾਂ ਕਦੇ ਮੈਂ ਇੰਨਾ ਦੇਰ ਤੱਕ ਭੁੱਖਾ ਵੀ ਨਹੀਂ ਰਿਹਾ ਸੀਗਾ। ਤੇ ਦੂਸਰੀ ਗੱਲ, ਜੇ ਵੀ ਮੇਰੇ ਮਨ ਦੇ ਵਿੱਚ ਕੋਈ ਦੁੱਖ ਤਕਲੀਫ ਹੁੰਦੀ ਸੀ, ਮੈਂ ਕਿਸੇ ਯਾਰ ਦੋਸਤ ਦੇ ਨਾਲ ਜਾਂ ਕਿਸੇ ਹੋਰ ਬੰਦੇ ਦੇ ਨਾਲ ਗੱਲਬਾਤ ਵੀ ਕਰ ਲੈਂਦਾ ਸੀ। ਹੁਣ ਤਾਂ ਮੈਂ ਕਿਸੇ ਦੇ ਨਾਲ ਬੋਲਣ ਜੋਗਾ ਵੀ ਹੈ ਨਹੀਂ। ਇਹ ਚੀਜ਼ ਹਜੇ ਉਹਦੇ ਦਿਮਾਗ 'ਚ ਚੱਲਦੀ ਆ, ਜਦ ਨੂੰ ਉਹਦੀ ਨਿਗਾਹ ਪੈਂਦੀ ਆ ਧਰਤੀ ਦੇ ਉੱਤੇ ਇੱਕ ਚਿੜੀ ਹੁੰਦੀ ਆ ਜਿਹੜੀ ਬਿਮਾਰ ਹੁੰਦੀ ਆ ਤੇ ਜਿਹਤੋਂ ਉੱਡਿਆ ਨਹੀਂ ਜਾਂਦਾ। ਤੇ ਇਹ ਬਾਜ਼ ਇੱਕਦਮ ਉਸ ਚਿੜੀ ਦੇ ਉੱਤੇ ਝਪੱਟਾ ਮਾਰ ਕੇ ਤੇ ਉਹਦਾ ਸ਼ਿਕਾਰ ਖੇਡਦਾ ਤੇ ਸੋਚਦਾ ਵੀ ਚੱਲ ਅੱਜ ਇਹਨੂੰ ਖਾਂਦੇ ਹਾਂ ਤੇ ਖਾ ਕੇ ਆਪਣਾ ਢਿੱਡ ਭਰਦੇ ਹਾਂ। ਚਿੜੀ ਨੂੰ ਖਾ ਕੇ ਉਹ ਦੁਬਾਰਾ ਆਪਣੇ ਆਲ੍ਹਣੇ ਦੇ ਵਿੱਚ ਆ ਜਾਂਦਾ ਤੇ ਅੱਜ ਫੇਰ ਸੋਚਦਾ ਵੀ ਕੋਈ ਨਾ, ਕੱਲ੍ਹ ਨੂੰ ਆਪਣਾ ਕੋਈ ਵਧੀਆ ਜਿਹਾ ਨਵਾਂ ਆਲ੍ਹਣਾ ਬਣਾਵਾਂਗੇ ਤੇ ਕੱਲ੍ਹ ਨੂੰ ਕੋਈ ਵਧੀਆ ਜਿਹਾ ਸ਼ਿਕਾਰ ਕਰਾਂਗੇ। ਹਜੇ ਉਹ ਇੰਨਾ ਸੋਚਦਾ ਹੀ ਹੁੰਦਾ ਕਿ ਮੀਂਹ ਹਨੇਰੀ ਜ਼ੋਰ ਫੜ ਲੈਂਦੀ ਆ ਤੇ ਜਿਹੜੀ ਟਾਹਣੀ ਦੇ ਉੱਤੇ ਉਹਦਾ ਆਲ੍ਹਣਾ ਹੁੰਦਾ, ਉਹ ਟਾਹਣੀ ਟੁੱਟ ਜਾਂਦੀ ਆ, ਸਣੇ ਆਲ੍ਹਣੇ ਉਹ ਬਾਜ਼ ਧਰਤੀ 'ਤੇ ਆ ਕੇ ਡਿੱਗ ਪੈਂਦਾ। ਇਸ ਤੂਫਾਨ ਦੇ ਵਿੱਚ ਕੋਈ ਤਿੱਖੀ ਚੀਜ਼ ਉਸ ਬਾਜ਼ ਦੇ ਪੰਜੇ ਦੇ ਵਿੱਚ ਲੱਗਦੀ ਆ, ਉਹਦੇ ਪੈਰ ਦੇ ਵਿੱਚ ਲੱਗਦੀ ਆ ਤੇ ਉਹਦਾ ਪੈਰ ਜ਼ਖਮੀ ਹੋ ਜਾਂਦਾ ਤੇ ਪੈਰ ਦੇ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਜਾਂਦਾ। ਪਰ ਕਿਉਂਕਿ ਮੀਂਹ ਹਨੇਰੀ ਇੰਨੀ ਤੇਜ਼ ਹੁੰਦੀ ਆ, ਉਹ ਬਾਜ਼ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਉਸ ਟਾਹਣੀ ਦੇ ਪੱਤਿਆਂ ਦੇ ਵਿੱਚ ਲੁੱਕ ਕੇ ਰਾਤ ਕੱਟਦਾ।
ਅਗਲਾ ਦਿਨ ਚੜ੍ਹਦਾ, ਸਵੇਰ ਹੁੰਦੀ ਆ, ਮੀਂਹ ਹਨੇਰੀ ਰੁਕ ਜਾਂਦੀ ਆ, ਮੌਸਮ ਸਾਫ਼ ਹੋ ਜਾਂਦਾ, ਪਰ ਉਸ ਬਾਜ ਦਾ ਪੰਜਾ ਜ਼ਖਮੀ ਹੁੰਦਾ, ਜਿਹਦੇ ਕਰਕੇ ਉਹਦੇ ਦਰਦ ਬਹੁਤ ਹੁੰਦਾ। ਹੁਣ ਉਹ ਦੁੱਖ ਦੇ ਨਾਲ, ਦਰਦ ਦੇ ਨਾਲ, ਭੁੱਖ ਪਿਆਸ ਦੇ ਨਾਲ ਉਹਦਾ ਬੁਰਾ ਹਾਲ ਹੋ ਜਾਂਦਾ ਤੇ ਉਹਨੂੰ ਇਹ ਵੀ ਪਤਾ ਹੁੰਦਾ ਕਿ ਇਸ ਜ਼ਖਮੀ ਪੰਜੇ ਦੇ ਨਾਲ ਉਹ ਤੋਂ ਸ਼ਿਕਾਰ ਵੀ ਨਹੀਂ ਹੋਣਾ। ਤੇ ਹੁਣ ਉਹਦਾ ਦਿਮਾਗ ਆ ਜਿਹੜਾ, ਉਹ ਫਿਰ ਤੋਂ ਸੋਚਣਾ ਸ਼ੁਰੂ ਕਰਦਾ ਆਪਣੀ ਇਨਸਾਨੀ ਜ਼ਿੰਦਗੀ ਦੇ ਬਾਰੇ। ਹੁਣ ਉਹਨੂੰ ਚੇਤੇ ਆਉਂਦਾ ਕਿ ਬੇਸ਼ੱਕ ਮੇਰੇ ਕੋਲੇ ਘਰ ਸੀ, ਛੋਟਾ ਸੀ, ਆਪਣਾ ਸੀਗਾ, ਬੇਸ਼ੱਕ ਮੇਰੇ ਕੋਲੇ ਨੌਕਰੀ ਛੋਟੀ ਸੀ, ਪਰ ਇੰਨੇ ਕੁ ਪੈਸਿਆਂ ਦੇ ਨਾਲ ਮੈਂ ਕਦੇ ਭੁੱਖਾ ਨਹੀਂ ਸੁੱਤਾ ਸੀ। ਜੇ ਕਿਤੇ ਮੈਂ ਬਿਮਾਰ ਹੋ ਜਾਂਦਾ ਸੀ, ਮੈਂ ਡਾਕਟਰ ਕੋਲੇ ਵੀ ਚਲੇ ਜਾਂਦਾ ਸੀ। ਤੇ ਉਹਨੂੰ ਆਪਣੇ ਆਪ ਦੇ ਉੱਤੇ ਇੰਨਾ ਤਰਸ ਆਉਂਦਾ ਕਿ ਮੈਂ ਦੁੱਖ ਵੀ ਕਿਸੇ ਦੇ ਨਾਲ ਵੰਡਾ ਨਹੀਂ ਸਕਦਾ, ਮੈਂ ਕਿਸੇ ਨਾਲ ਬੋਲ ਨਹੀਂ ਸਕਦਾ, ਕੋਈ ਆ ਕੇ ਮੇਰਾ ਹਾਲ ਨਹੀਂ ਪੁੱਛਦਾ, ਹੈ ਨਾ। ਇਹ ਸਾਰਾ ਕੁਛ ਦੇਖ ਕੇ ਉਹਦੀਆਂ ਅੱਖਾਂ 'ਚੋਂ ਹੰਝੂ ਡਿੱਗਣ ਲੱਗ ਪੈਂਦੇ ਨੇ। ਤੇ ਹੁਣ ਉਹ ਸੋਚਦਾ ਕਿ ਮੇਰੀ ਆਪਣੀ ਜ਼ਿੰਦਗੀ ਕਿੰਨੀ ਸੋਹਣੀ ਸੀਗੀ। ਜੇ ਮੈਂ ਕਿਤੇ ਭੁੱਖਾ ਪਿਆਸਾ ਹੁੰਦਾ ਸੀ, ਜੇ ਮੈਂ ਕਿਤੇ ਕਿਸੇ ਦੇ ਨਾਲ ਨਹੀਂ ਬੋਲਦਾ ਸੀ, ਤਾਂ ਮੇਰੇ ਯਾਰ ਦੋਸਤ ਆ ਕੇ ਮੇਰੇ ਨਾਲ ਗੱਲ ਕਰ ਲੈਂਦੇ ਸੀਗੇ। ਤੇ ਹੁਣ ਤਾਂ ਮੈਨੂੰ ਕੋਈ ਪੁੱਛਣ ਵਾਲਾ ਵੀ ਹੈ ਨਹੀਂ ਤੇ ਕੋਈ ਮੇਰੇ ਨਾਲ ਗੱਲ ਕਰਨ ਵਾਲਾ ਵੀ ਹੈ ਨਹੀਂ। ਉਹ ਆਪਣੇ ਆਪ ਨੂੰ ਇੰਨਾ ਬੇਵੱਸ ਸਮਝਦਾ ਸੀਗਾ ਕਿ ਉਹਨੂੰ ਹੁਣ ਆਪਣੇ ਆਪ 'ਤੇ ਅਫਸੋਸ ਹੋਣ ਲੱਗ ਪਿਆ ਵੀ ਮੈਂ ਕਿਉਂ ਆਪਣੀ ਇੰਨੀ ਖੂਬਸੂਰਤ ਜ਼ਿੰਦਗੀ ਨੂੰ ਛੱਡ ਕੇ ਬਾਜ ਬਣ ਗਿਆ। ਤੇ ਹੁਣ ਉਹ ਫਿਰ ਤੋਂ ਅਸਮਾਨ ਵੱਲ ਦੇਖਦਾ ਤੇ ਰੋਣਾ ਸ਼ੁਰੂ ਕਰਦਾ ਤੇ ਉਸ ਪਰਮਾਤਮਾ ਵੱਲ ਹੱਥ ਜੋੜਦਾ ਕਿ ਬਾਬਾ, ਮੇਰੇ ਤੋਂ ਗਲਤੀ ਹੋ ਗਈ, ਤੂੰ ਮੈਨੂੰ ਮੇਰੀ ਉਹੀ ਇਨਸਾਨਾਂ ਵਾਲੀ ਜ਼ਿੰਦਗੀ ਵਾਪਸ ਦੇ ਦੇ। ਉਹ ਜ਼ਿੰਦਗੀ ਇਸ ਜ਼ਿੰਦਗੀ ਤੋਂ ਕਿਤੇ ਜ਼ਿਆਦਾ ਵਧੀਆ ਸੀ। ਅੱਜ ਤੋਂ ਬਾਅਦ ਕਦੇ ਵੀ ਤੇਰੇ ਨਾਲ ਇੱਦਾਂ ਦਾ ਕੋਈ ਵੀ ਗਿਲਾ ਸ਼ਿਕਵਾ ਮੈਂ ਨਹੀਂ ਕਰੂੰਗਾ ਤੇ ਮੈਂ ਆਪਣੀ ਜ਼ਿੰਦਗੀ ਨੂੰ ਅੱਜ ਤੋਂ ਬਾਅਦ ਕਦੇ ਵੀ ਮਾੜਾ ਨਹੀਂ ਸਮਝੂੰ, ਕਦੇ ਵੀ ਮੈਂ ਆਪਣੇ ਆਪ ਨੂੰ ਦੂਜਿਆਂ ਦੇ ਨਾਲ ਕੰਪੇਅਰ ਨਹੀਂ ਕਰੂੰਗਾ। ਤੇ ਫਿਰ ਇਸ ਤਰੀਕੇ ਦੇ ਨਾਲ ਪਰਮਾਤਮਾ ਉਹਦੀ ਅਰਦਾਸ ਵਾਪਸ ਸੁਣਦਾ ਤੇ ਉਹ ਵਾਪਸ ਉਸੇ ਜ਼ਿੰਦਗੀ ਦੇ ਵਿੱਚ, ਉਸੇ ਇਨਸਾਨੀ ਰੂਪ ਦੇ ਵਿੱਚ ਆ ਜਾਂਦਾ। ਇਸ ਕਹਾਣੀ ਦੇ ਵਿੱਚੋਂ ਹੁਣ ਸਾਨੂੰ ਇਹ ਸਮਝ ਆਉਂਦੀ ਆ ਕਿ ਕਦੇ ਵੀ ਦੂਜਿਆਂ ਨੂੰ ਦੇਖ ਕੇ ਆਪਣੇ ਆਪ ਨੂੰ ਛੋਟਾ ਨਹੀਂ ਸਮਝਣਾ ਚਾਹੀਦਾ, ਨਾ ਹੀ ਸਾਨੂੰ ਕਿਸੇ ਦੇ ਨਾਲ ਰੇਸ ਦੇ ਵਿੱਚ ਪੈਣਾ ਚਾਹੀਦਾ, ਨਾ ਹੀ ਆਪਣੇ ਆਪ ਨੂੰ ਕਿਸੇ ਦੂਸਰੇ ਦੇ ਨਾਲ ਕੰਪੇਅਰ ਕਰਨਾ ਚਾਹੀਦਾ। ਇਹ ਗੱਲ ਹਮੇਸ਼ਾ ਦਿਮਾਗ ਦੇ ਵਿੱਚ ਰੱਖੋ ਕਿ ਪਰਮਾਤਮਾ ਹਰ ਕਿਸੇ ਦੇ ਲਈ ਬਹੁਤ ਵਧੀਆ ਕਰਦਾ। ਜੋ ਜ਼ਿੰਦਗੀ ਸਾਨੂੰ ਵਾਹਿਗੁਰੂ ਨੇ ਦਿੱਤੀ ਆ ਨਾ, ਉਹੀ ਜ਼ਿੰਦਗੀ ਸਾਡੇ ਲਈ ਬੈਸਟ ਆ। ਜੇ ਅਸੀਂ ਇਹ ਤੋਂ ਹਟ ਕੇ ਕੁਛ ਚਾਹਵਾਂਗੇ ਤਾਂ ਉਹ ਸਾਡੇ ਲਈ ਮਾੜਾ ਹੋਊ, ਚੰਗਾ ਨਹੀਂ ਹੋ ਸਕਦਾ। ਇਸ ਕਰਕੇ ਜਿੰਨਾ ਕੁ ਵੀ ਮਿਲਿਆ, ਜੋ ਵੀ ਮਿਲਿਆ, ਉਸ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਸਾਨੂੰ ਸਾਡੀ ਜ਼ਿੰਦਗੀ ਕੱਢਣੀ ਚਾਹੀਦੀ ਆ। ਧੰਨਵਾਦ। ਖੁਸ਼ ਰਹੋ, ਆਬਾਦ ਰਹੋ।